ਬੀਤੇ ਦਿਨੀ ਫਗਵਾੜਾ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ ਯੁੱਧ ਨਸ਼ਾ ਵਿਰੁੱਧ ਆਰੰਭੀ ਮੁਹਿੰਮ ਦੇ ਜ਼ਿਲ੍ਹਾ ਕੋਆਰਡੀਨੇਟਰ ਦਲਜੀਤ ਰਾਜੂ, ਜਿਨ੍ਹਾਂ ਦੇ ਘਰ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਬਾਰੀ ਕੀਤੀ ਗਈ ਸੀ, ਉਸ ਮਾਮਲੇ ਨੂੰ ਲੈ ਕੇ ਐਸਸੀ ਐਸਟੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਦਲਜੀਤ ਰਾਜੂ ਦੇ ਗ੍ਰਹਿ ਦਰਵੇਸ਼ ਪਿੰਡ ਵਿਖੇ ਪਹੁੰਚੇ, ਜਿੱਥੇ ਕਿ ਪ੍ਰਸ਼ਾਸਨ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਤਹਿਸੀਲਦਾਰ ਫਗਵਾੜਾ, ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ, ਸੰਤੋਸ਼ ਕੁਮਾਰ ਗੋਗੀ, ਅਸ਼ੋਕ ਭਾਟੀਆ, ਸਰਪੰਚ ਵਰੁਣ ਕੁਮਾਰ ਬੰਗੜ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦਿਆਂ ਜਸਵੀਰ ਸਿੰਘ ਗੜੀ ਨੇ ਕਿਹਾ ਕਿ ਇਹ ਜੋ ਘਟਨਾ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਦਲਜੀਤ ਰਾਜੂ ਪਾਰਟੀ ਦੇ ਇੱਕ ਸਿਰਕੱਢ ਆਗੂ ਨੇ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਗੈਂਗਸਟਰਵਾਦ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਉਹਨਾਂ ਸਖਤ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਜਸਵੀਰ ਸਿੰਘ ਗੜੀ ਮੁਤਾਬਕ ਗੋਲੀਆਂ ਚਲਾਉਣ ਵਾਲੇ ਪੰਜਾਬ ਦੇ ਬਾਹਰ ਤੋਂ ਹਨ ਤੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਬਹੱਤਰ ਘੰਟਿਆਂ 'ਚ ਦੋਸ਼ੀਆਂ ਨੂੰ ਨਾਮਜ਼ਦ ਵੀ ਕਰ ਲਿਆ ਗਿਆ ਹੈ ਤੇ ਇਸ ਸੰਬੰਧ ਵਿੱਚ ਗ੍ਰਿਫਤਾਰੀ ਹੋਣ ਦੀ ਵੀ ਸੂਚਨਾ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਦਲਜੀਤ ਰਾਜੂ ਤੇ ਹਮਲਾ ਕੀਤਾ ਸੀ, ਉਹਨਾਂ ਵੱਲੋਂ ਇਸੇ ਹੀ ਪੈਟਰਨ ਤੇ ਇਹਨਾਂ ਗੁਰਗਿਆਂ ਵੱਲੋਂ ਮਟੌਰ ਵਿਖੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਮਟੌਰ ਥਾਣੇ ਵਿਖੇ ਪਰਚਾ ਵੀ ਦਰਜ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਤਸੱਲੀ ਹੈ ਕਿ ਪੰਜਾਬ ਸਰਕਾਰ ਵੱਲੋਂ ਉੱਚ ਪੱਧਰ ਤੇ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦਰਵੇਸ਼ ਪਿੰਡ ਦੇ ਵਿੱਚ ਜੋ ਫਗਵਾੜਾ ਵਿਧਾਨ ਸਭਾ ਦਾ ਅ, ਇਲਾਕਾ ਆ ਔਰ ਸ਼੍ਰੀ ਅ, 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 ਦਲਜੀਤ ਰਾਜੂ ਜੀ, ਜਿਨ੍ਹਾਂ ਦੇ ਘਰ ਦੇ ਉੱਤੇ ਪਿਛਲੇ ਤਿੰਨ ਚਾਰ ਦਿਨ ਪਹਿਲਾਂ ਵੱਡੀ ਗੋਲੀਬਾਰੀ ਹੋਈ, ਚੌਦਾਂ ਪੰਦਰਾਂ ਰਾਊਂਡ ਜਿਹੜੀਆਂ ਗੋਲੀਆਂ ਉਹ ਚੱਲੀਆਂ ਪ੍ਰਸ਼ਾਸਨ ਨੇ ਦੱਸਿਆ, ਔਰ ਪਰਿਵਾਰ ਵੱਲੋਂ ਇਹ ਸੀਗਾ ਵੀ ਤੀਹ ਪੈਂਤੀ ਦੇ ਲਗਭਗ ਗੋਲੀਆਂ ਚੱਲੀਆਂ, ਜੋ ਪਹਿਲੇ ਦਿਨ ਮੇਰੀ ਜਦੋਂ ਇਹਨਾਂ ਨਾਲ ਦਲਜੀਤ ਜੀ ਨਾਲ ਗੱਲ ਹੋਈ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਫਗਵਾੜਾ ਇਲਾਕੇ ਦੇ ਔਰ ਇਸ ਜ਼ਿਲ੍ਹੇ ਕਪੂਰਥਲੇ ਜ਼ਿਲ੍ਹੇ ਦੇ ਪ੍ਰਮੁੱਖ ਆਗੂ ਆ, ਜਿਹੜੇ ਨਸ਼ਿਆਂ ਵਿਰੁੱਧ ਯੁੱਧ ਦੇ ਵੀ ਮੁੱਖ ਕਪਤਾਨ ਵਾ ਆਮ ਆਦਮੀ ਪਾਰਟੀ ਵੱਲੋਂ, ਔਰ ਇਲਾਕੇ ਭਰ ਦੇ ਵਿੱਚ ਪਿੰਡ-ਪਿੰਡ ਹਰ ਬੱਚੇ ਤੱਕ ਇਹਨਾਂ ਦਾ ਨਾਮ ਹੈ, ਵੱਡੀ ਸ਼ਖਸੀਅਤ ਹੈ ਇਲਾਕੇ ਦੀ। ਗੋਲੀਬਾਰੀ ਰਾਤ ਨੂੰ ਚੱਲਣੀ ਔਰ ਪੂਰੇ ਪਰਿਵਾਰ ਤੇ ਹਮਲਾ ਹੋਣਾ ਔਰ ਰੰਗਦਾਰੀ ਮੰਗੀ ਜਾਣੀ, ਇਹ ਪੰਜਾਬ ਦੇ ਵਿੱਚ ਪੰਜਾਬ ਦਾ ਰੰਗਦਾਰੀਆਂ ਮੰਗਣਾ ਪੰਜਾਬ ਦੇ ਮਾਹੌਲ 'ਚ ਨਹੀਂ ਹੈ ਤਾਂ ਯੂਪੀ ਬਿਹਾਰ ਦਾ ਮਾਹੌਲ ਹੈ। ਔਰ ਜੋ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਆ, ਉਹਦੇ 'ਚ ਪਤਾ ਲੱਗਿਆ ਆ ਕਿ ਪੰਜਾਬ ਤੋਂ ਬਾਹਰਲੇ ਗੈਂਗ ਨੇ, ਕੁਛ ਇਹਨਾਂ ਦੇ ਨਾਲ ਦੇ ਜਿਹੜੇ ਗੁਰਗੇ ਨੇ, ਇਹਨਾਂ ਦੇ ਮੁਖੀ ਨੇ, ਉਹ ਜੇਲ੍ਹਾਂ 'ਚ ਬੈਠੇ ਨੇ, ਤਿਹਾੜ ਜੇਲ੍ਹਾਂ 'ਚ।
ਅਜਿਹੇ ਹਾਲਾਤਾਂ ਵਿੱਚ ਪੰਜਾਬੀਆਂ ਅੱਗੇ ਇੱਕ ਬਹੁਤ ਵੱਡੀ ਚੁਣੌਤੀ ਗੈਂਗਸਟਰਵਾਦ ਦੀ, ਔਰ ਇਹ ਕਿਸੇ ਵੇਲੇ ਵੀ ਕਤਲੋਗਾਰਤ 'ਚ ਬਦਲ ਸਕਦੀ ਹੈ। ਲੇਕਿਨ ਅਜਿਹੇ ਹਾਲਾਤਾਂ ਵਿੱਚ ਮੈਂ ਪੰਜਾਬ ਸਰਕਾਰ ਨੇ ਜਿਹੜਾ ਐਲਾਨ ਕੀਤਾ ਆ ਕਿ ਪੰਜਾਬ ਦੀ ਧਰਤੀ ਤੇ ਗੈਂਗਸਟਰਵਾਦ ਨੂੰ ਝੱਲਿਆ ਨਹੀਂ ਜਾਏਗਾ, ਇਹ ਪੰਜਾਬੀਆਂ ਲਈ ਇੱਕ ਬਹੁਤ ਵੱਡੀ ਆਸ ਦੀ ਕਿਰਨ ਹੈ। ਔਰ ਜਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਬਹੱਤਰ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਨਾਮਜ਼ਦ ਕਰ ਲਿਆ ਗਿਆ ਆ, ਔਰ ਇਸ ਸਬੰਧ ਦੇ ਵਿੱਚ ਗ੍ਰਿਫਤਾਰੀ ਵੀ ਹੋਣ ਦੀ ਸੂਚਨਾ ਆ, ਔਰ ਇਸ ਸਬੰਧ ਦੇ ਵਿੱਚ ਜਿਹੜੀ ਇਹ ਕੜੀ ਆ, ਜਿਹੜਾ ਇੱਥੇ ਹਮਲਾ ਹੋਇਆ ਦਰਵੇਸ਼ ਪਿੰਡ ਸ਼੍ਰੀ ਦਲਜੀਤ ਰਾਜੂ ਜੀ ਦੀ ਰਿਹਾਇਸ਼ ਤੇ, ਇਸੇ ਲੜੀ ਦੇ ਵਿੱਚ ਇਹੀ ਹਮਲਾ, ਇਹੀ ਗੁਰਗੇ, ਇਹੀ ਪੈਟਰਨ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਮਟੌਰ ਜ਼ਿਲ੍ਹੇ ਦੇ ਥਾਣੇ ਦੇ ਵਿੱਚ, ਮਟੌਰ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੈ। ਉੱਥੇ ਵੀ ਪੈਂਤੀ ਰਾਊਂਡ ਗੋਲੀਆਂ ਚੱਲੀਆਂ, ਸੇਮ ਵੈਪਨ ਹੈ। ਮੇਰੀ ਹੁਣ ਐਸਐਸਪੀ ਕਪੂਰਥਲਾ ਜੀ ਨਾਲ ਵੀ ਗੱਲ ਹੋਈ ਆ, ਐਸਐਸਪੀ ਮੋਹਾਲੀ ਨਾਲ ਵੀ ਗੱਲ ਹੋਈ ਆ, ਔਰ ਮਾਨਯੋਗ ਜਿਹੜੇ ਇੱਥੋਂ ਦੇ ਸੰਬੰਧਿਤ ਇਨਕੁਆਰੀ ਅਫਸਰ ਨੇ ਔਰ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨਾਲ ਵੀ ਗੱਲ ਹੋਈ ਆ। ਜਿਹੜੀ ਜਾਂਚ ਹੈ ਉਹ ਤਸੱਲੀ ਬਖਸ਼ ਤਰੀਕੇ ਨਾਲ ਚੱਲ ਰਹੀ ਹੈ, ਇਸ ਗੱਲ ਦੀ ਮੈਂ ਤਸੱਲੀ ਪ੍ਰਗਟਾਉਣਾ ਹੈ। ਔਰ ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਹੈ ਕਿ ਇੱਕ ਦੂਜੇ ਦੀਆਂ ਬਾਹਾਂ ਬਣੀਏ, ਇੱਕ ਦੂਜੇ ਦੇ ਅੱਖਾਂ ਕੰਨ ਬਣੀਏ, ਔਰ ਜਿੱਥੇ ਵੀ ਕਿਤੇ ਐਦਾਂ ਦੀ ਅੱਗ ਲੱਗਦੀ ਆ, ਉਸ ਅੱਗ ਨੂੰ ਆਪਣੀ ਅੱਗ ਮੰਨਿਆ ਜਾਵੇ, ਆਪਣੇ ਘਰ ਦੀ ਅੱਗ ਮੰਨਿਆ ਜਾਵੇ, ਔਰ ਇਹ ਅੱਗਾਂ ਲਾਉਣ ਵਾਲਿਆਂ ਨੂੰ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਠੋਕਣ ਦਾ ਪ੍ਰਬੰਧ ਕਰੀਏ।